ਕਰੀਏ ਵੀ ਵਿਦੇਸ਼ ਤੋਂ ਵਾਪਸ ਆ ਕੇ ਸਬਜ਼ੀ ਦਾ ਕੰਮ ਹੀ ਜਿਹੜਾ ਸਟਾਰਟ ਕਰਨਾ।
ਖਿਆਲ ਤਾਂ ਬਈ ਆਏਂ ਆ, ਪੈਸੇ ਦੀ ਲੋੜ ਸੀਗੀ ਤੇ ਕਣਕ ਝੋਨੇ ਚੋਂ ਬਚਦਾ ਕੁਛ ਨਹੀਂ ਸੀਗਾ।
ਜੀ।
ਉਦੋਂ ਸੋਚਿਆ ਸੀ ਵੀ ਸਬਜ਼ੀ 'ਚ ਪੈਸੇ ਵਾਹਵਾ ਹੋਣਗੇ ਤੇ ਕੰਮ ਬਾਹਰੋਂ ਆਇਆ ਸੀ ਮੈਂ ਦਿਹਾੜੀਆਂ ਲਾ ਕੇ ਉੱਥੋਂ, ਤੇ ਕੰਮ ਕਰਨ ਦਾ ਸ਼ੌਂਕ ਸੀਗਾ ਬਈ।
ਹੂੰ। ਜੀ। ਜੀ।
ਤੇ ਤੇ ਐਤਕੀ ਕੱਦੂਆਂ ਦਾ ਸਮਾਂ ਆ ਗਿਆ ਬਈ, ਤੇ ਹੁਣ ਸੋਲਾਂ ਸੌ ਦਾ ਕਰੇਟ ਆ ਬਈ।
ਜੀ। ਜੀ।
ਤੇ ਐਤਕੀ ਸਮਾਂ ਆ ਗਿਆ, ਵਧੀਆ ਕਮਾਈ ਹੋਈ ਹੈ ਬਈ।
ਜੀ।
ਕਈ
ਤੇ ਖਾਲਸਾ ਜੀ, ਸਭ ਤੋਂ ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ ਵੀ ਵਿਦੇਸ਼ ਤੋਂ ਵਾਪਸ ਆ ਕੇ ਤੇ ਇਹ ਖਿਆਲ ਕਿਵੇਂ ਆਇਆ ਵੀ ਆਪਾਂ ਸਬਜ਼ੀ ਦਾ ਕੰਮ ਹੀ ਜਿਹੜਾ ਸਟਾਰਟ ਕਰਨਾ?
ਖਿਆਲ ਤਾਂ ਬਈ ਆਏਂ ਆ, ਪੈਸੇ ਦੀ ਲੋੜ ਸੀਗੀ ਤੇ ਕਣਕ ਝੋਨੇ ਚੋਂ ਬਚਦਾ ਕੁਛ ਨਹੀਂ ਸੀਗਾ।
ਜੀ। ਜੀ।
ਜੇ ਠੇਕੇ ਤੇ ਪਹਿਲਾਂ ਹੀ ਠੇਕੇ ਤੇ ਲੈਂਦੇ ਹੁੰਦੇ ਸੀਗੇ, ਮਸਾਂ ਕਿੱਲਾ ਵੀਹ ਪੱਚੀ ਹਜ਼ਾਰ, ਥੋੜ੍ਹਾ ਜਿਹਾ ਬਚਤ ਘੱਟ ਸੀਗੀ।
ਜੀ।
ਉਦੋਂ ਸੋਚਿਆ ਸੀ ਵੀ ਸਬਜ਼ੀ 'ਚ ਪੈਸੇ ਵਾਹਵਾ ਹੋਣਗੇ ਤੇ ਆਪਾਂ ਸ਼ੁਰੂ ਕਰ ਲੈਂਦੇ ਹਾਂ ਬਈ।
ਹੂੰ।
ਤੇ ਇੱਕ ਮੈਨੂੰ ਕੰਮ ਬਾਹਰੋਂ ਆਇਆ ਸੀ ਮੈਂ ਦਿਹਾੜੀਆਂ ਲਾ ਕੇ ਉੱਥੋਂ, ਤੇ ਕੰਮ ਕਰਨ ਦਾ ਸ਼ੌਂਕ ਸੀਗਾ ਬਈ, ਤੇ ਟਾਈਮ ਟੇਬਲ ਮੈਂ ਬਣਾ ਲਿਆ, ਸ਼ਿਫਟਾਂ ਦੇ ਵਿੱਚ ਮੈਂ ਖੇਤਾਂ ਦੇ ਵਿੱਚ ਕੰਮ ਕਰਨ ਲੱਗ ਗਿਆ ਬਈ, ਸਬਜ਼ੀ ਦਾ ਕੰਮ ਸ਼ੁਰੂ ਕਰਤਾ।
ਜੀ। ਜੀ।
ਸ਼ੌਂਕ ਜ਼ਿਆਦਾ ਸੀਗਾ, ਜਿੰਨੀ ਕੁ ਹੋਲਸੇਲ 'ਤੇ ਵਿਕਦੀ ਠੀਕ ਸੀ, ਬਾਕੀ ਮੈਂ ਤੁਰ ਫਿਰ ਕੇ ਪਿੰਡਾਂ 'ਚ ਵੇਚ ਦਿੰਦਾ ਸੀਗਾ ਤੇ ਵਧੀਆ ਮੁਨਾਫਾ ਹੋਇਆ।
ਜੀ।
ਫਿਰ ਮੈਂ ਹੌਲੀ ਹੌਲੀ ਆਪਣਾ ਏਰੀਆ ਵਧਾਉਂਦਾ ਗਿਆ ਸਬਜ਼ੀ ਦਾ ਬਈ, ਜਿਹਦੇ ਵਿੱਚ ਹੁਣ ਵਧੀਆ ਮੁਕਾਮ 'ਤੇ ਮੈਂ ਖੜ੍ਹਾ ਬਈ।
ਜੀ। ਜੀ। ਜੇ ਆਪਾਂ ਗੱਲ ਕਰੀਏ ਖਾਲਸਾ ਜੀ, ਕਿਹੜੇ ਸੰਨ ਤੋਂ ਜਿਹੜੀ ਸਟਾਰਟ ਕੀਤੀ ਸੀ ਸਬਜ਼ੀ ਦੀ ਖੇਤੀ?
ਮੈਂ ਦੋ ਹਜ਼ਾਰ ਸੋਲਾਂ 'ਚ ਬਈ ਇੱਕ ਕਨਾਲ ਕੀਤੀ ਸੀਗੀ।
ਇੱਕ ਕਨਾਲ ਤੋਂ।
ਹਾਂ।
ਤੇ ਜੇ ਹੁਣ ਆਪਾਂ ਦੇਖੀਏ ਇਸ ਵਕਤ ਕਿੰਨੇ ਵਾਹਨ ਦੀ ਜਿਹੜੀ ਖੇਤੀ ਕਰਦੇ ਆ?
ਇਸ ਟਾਈਮ ਬਈ ਮੇਰੇ ਕੋਲ ਜਿਹੜੀ ਪਰਮਾਨੈਂਟ ਹਰ ਵਕਤ ਹੁੰਦੀ ਉਹ ਡੇਢ ਕਿੱਲੇ 'ਚ ਹੁੰਦੀ ਹੈ ਹਰ ਵਕਤ, ਜਿਹੜੀ ਮੈਂ ਰਿਟੇਲ 'ਚ ਵੇਚਦਾ।
ਜੀ।
ਜਿਹੜੀ ਮੇਰੇ ਕੋਲ ਮੌਸਮੀ ਜਿਵੇਂ ਹੁਣ ਗੋਭੀ ਹੋ ਗਈ ਬਈ, ਪੰਜ ਕਿੱਲੇ ਮੱਕੀ ਵਾਲੇ ਥਾਂ ਆਪਾਂ ਗੋਭੀ ਲਾਵਾਂਗੇ।
ਜੀ।
ਤੇ ਉਸ ਤੋਂ ਬਾਅਦ ਜਿਹੜੀ ਅਕਤੂਬਰ ਵਾਲੀ ਸਬਜ਼ੀ ਹੁੰਦੀ ਹੈ, ਮੇਰੇ ਕੋਲ ਛੇ ਕਿੱਲੇ, ਹੁਣ ਗਾਂਹ ਤੋਂ ਬਈ ਛੇ ਕਿੱਲੇ ਅਕਤੂਬਰ ਵਾਲੀ ਸਬਜ਼ੀ ਹੈ।
ਜੀ।
ਤੇ ਜਿਹੜਾ ਮੇਰਾ ਡੇਢ ਕਿੱਲਾ ਰਿਟੇਲ 'ਚ ਬਾਰਾਂ ਮਹੀਨੇ ਤੀਹ ਦਿਨ ਹੁੰਦਾ ਹੀ ਹੈ।
ਜੀ। ਕੀ ਲੱਗਦਾ ਖਾਲਸਾ ਜੀ, ਜੇ ਕੋਈ ਆਪਣਾ ਕਿਸਾਨ ਭਰਾ ਖੇਤੀ ਕਰ ਸਬਜ਼ੀ ਦੀ ਖੇਤੀ ਕਰਦਾ ਤੇ ਨਾਲ ਉਹ ਜਿਹੜੀ ਆਪ ਹੀ ਉਹਦੀ ਸੇਲ ਕਰਦਾ, ਇਹਦੇ 'ਚ ਮੁਨਾਫਾ ਮੰਨਦੇ ਹੋ ਤੁਸੀਂ ਵੀ ਜੇ ਆਮ ਜੇ ਆਪਾਂ ਦੇਖੀਏ ਬੋਲੀ ਨਾਲੋਂ ਵੇਚਣ ਨਾਲੋਂ ਜ਼ਿਆਦਾ ਹੈ?
ਬਈ ਜਿਹੜੇ ਵੱਡੇ ਵਾਹਣ ਦੀ, ਜ਼ਿਆਦੇ ਵਾਹਣ ਦੀ ਸਬਜ਼ੀ ਉਹ ਆਪ ਸੇਲ ਨਹੀਂ ਹੁੰਦੀ।
ਜੀ।
ਥੋੜ੍ਹੇ ਵਾਹਣ ਦੀ ਜਿਵੇਂ ਇੱਕ ਕਨਾਲ ਤੋਂ ਲੈ ਕੇ ਚਾਰ ਕੁ ਕਨਾਲਾਂ ਤੱਕ, ਕਿੱਲੇ ਤੱਕ ਬੰਦਾ ਆਪ ਸੇਲ ਕਰ ਸਕਦਾ।
ਜੀ।
ਆਪ ਸੇਲ ਦੇ ਵਿੱਚ ਆਏਂ ਆ ਬਈ ਰੇਟ ਆਪਾਂ ਨੂੰ ਦੁੱਗਣਾ ਮਿਲ ਜਾਂਦਾ।
ਜੀ।
ਜੇਕਰ ਆਪਾਂ ਕਿੱਲਾ ਆਪ ਸੇਲ ਕਰਦੇ ਹਾਂ ਤੇ ਦੋ ਕਿੱਲੇ ਆਪਾਂ ਬੋਲੀ ਤੇ ਲੈ ਜਾਂਦੇ ਹਾਂ, ਉਹ ਇੱਕ ਕਿੱਲਾ ਦੋ ਕਿੱਲਿਆਂ ਦੇ ਬਰਾਬਰ ਹੀ ਸੇਲ ਹੋ ਜਾਂਦਾ ਬਈ।
ਜੀ।
ਤੇ ਪਰ ਇਹ ਆਪਾਂ ਵੱਡੇ ਲੈਵਲ 'ਤੇ ਜਿਵੇਂ ਮੈਂ ਕਹਿੰਦਾ ਸੱਤ ਅੱਠ ਕਿੱਲਿਆਂ ਦੀ ਸਬਜ਼ੀ ਹੈ, ਉਹ ਬੰਦਾ ਨਹੀਂ ਸੇਲ ਕਰ ਸਕਦਾ। ਇੰਨੀ ਕੁਆਂਟਿਟੀ ਦੇ ਵਿੱਚ ਆਪਾਂ ਸੇਲ ਨਹੀਂ ਕਰ ਸਕਦੇ। ਸਾਰੀ ਦਿਹਾੜੀ ਦੇ ਵਿੱਚ ਮਸਾਂ ਦੋ ਢਾਈ ਕੁਇੰਟਲ ਸਬਜ਼ੀ ਨਿਕਲਦੀ ਹੈ।
ਜੀ। ਤੇ ਇੱਕ ਖਾਲਸਾ ਜੀ, ਅੱਜ ਕੱਲ੍ਹ ਜਿਹੜਾ ਆਪਾਂ ਦੇਖੀਏ ਵੀ ਕੱਦੂਆਂ ਦਾ ਬੜਾ ਰੌਲਾ ਪਿਆ ਵੀ ਕੱਦੂਆਂ ਦੇ ਵਿੱਚ ਇੰਨੀ ਲੱਖਾਂ ਦੀ ਕਮਾਈ ਆ, ਇਹ ਗੱਲ ਵਾਕਈ ਸੱਚ ਹੈ ਵੀ ਐਤਕੀ ਹੈਗਾ ਮੁਨਾਫਾ ਪਿਛਲੇ ਜੇ ਦੌਰ ਨਾਲੋਂ ਦੇਖੀਏ ਆਪਾਂ?
ਬਈ ਲੱਖਾਂ ਦੀ ਕਮਾਈ ਐਂ ਇੱਕ ਇਹ ਜਿਹੜਾ ਸਬਜ਼ੀ ਦਾ ਧੰਦਾ ਜਾਂ ਬਾਸਪਤੀ ਝੋਨਾ ਜਾਂ ਕੋਈ ਵੀ ਵੈਰਾਈਟੀ ਆ ਬਈ ਸਮਾਂ ਹੁੰਦਾ।
ਜੀ।
ਤੇ ਐਤਕੀ ਕੱਦੂਆਂ ਦਾ ਸਮਾਂ ਆ ਗਿਆ ਬਈ, ਕਈ ਸਾਲਾਂ ਬਾਅਦ। ਉਦੋਂ ਪਿਛਲੇ ਸਾਲ ਪੰਜ ਰੁਪਏ ਵਿਕੇ ਸੀ, ਕਈ ਵਾਰੀ ਦੋ ਰੁਪਏ, ਤੇ ਅਸੀਂ ਪਿਛਲੇ ਸਾਲ ਬਈ ਪੰਜਾਹ ਰੁਪਈਆਂ ਦਾ ਕਰੇਟ ਵੀ ਦੇ ਕੇ ਆਉਂਦੇ ਰਹੇ ਹਾਂ, ਤੇ ਹੁਣ ਸੋਲਾਂ ਸੌ ਦਾ ਕਰੇਟ ਆ ਬਈ।
ਜੀ। ਜੀ।
ਤੇ ਐਤਕੀ ਸਮਾਂ ਆ ਗਿਆ, ਵਧੀਆ ਕਮਾਈ ਹੋਈ ਹੈ ਬਈ।
ਜੀ।
ਕਈ ਸਾਲਾਂ ਬਾਅਦ ਸਮਾਂ ਆਇਆ ਕੱਦੂ ਦਾ।
ਹੁਣ ਜੇ ਆਪਾਂ ਦੇਖੀਏ ਵੀ ਕੀ ਰੇਟ ਆ ਹੋਲਸੇਲ ਦੇ ਵਿੱਚ ਜਿਹੜਾ ਕੱਦੂ ਵਿਕ ਰਿਹਾ ਹੈ?
ਹੋਲਸੇਲ ਦੇ ਉੱਤੇ ਬਈ ਕੁਆਲਿਟੀ ਦੇ ਹਿਸਾਬ ਨਾਲ ਆ, ਵਧੀਆ ਕੁਆਲਿਟੀ ਅੱਜ ਅਸੀਂ ਲੈ ਗਏ ਸੀ ਕਰੇਟਾਂ ਦੇ ਵਿੱਚ ਢਾਈ ਸੌ ਗ੍ਰਾਮ ਦਾ ਪੀਸ ਇੱਕ ਸੀ, ਕਿਲੋ ਦੇ ਵਿੱਚ ਚਾਰ ਚੜ੍ਹਦੇ ਸੀ ਬਈ, ਸੰਤਾਲੀ ਤੋਂ ਅਠਤਾਲੀ ਰੁਪਏ ਵਿਕਿਆ
ਜੀ। ਅ, ਜੇ ਆਪਾਂ ਦੇਖੀਏ ਬੋਲੀ ਤੇ।
ਬੋਲੀ ਤੇ, ਹਾਂ, ਹੋਲਸੇਲ ਤੇ।
ਜੀ।
ਤੇ ਜਿਹੜਾ ਸਾਈਜ਼ ਥੋੜ੍ਹਾ ਜਿਹਾ ਵੱਡਾ ਸੀਗਾ, ਤਕਰੀਬਨ ਵੀ ਪੱਚੀ ਰੁਪਏ ਕਿਲੋ ਤੋਂ ਸਟਾਰਟ ਹੋ ਗਿਆ ਸੀ ਕੱਦੂ, ਸੰਤਾਲੀ ਅਠਤਾਲੀ ਤੱਕ ਲਾਸਟ ਵਿਕਿਆ।
ਜੀ।